ਸਤਿ ਸ੍ਰੀ ਅਕਾਲ।
ਭਤੀਜੀ ਦਾ ਵਿਆਹ ਧਰਿਆ ਸੀ।
ਲੈ, ਭਤੀਜੀ ਦਾ ਵਿਆਹ ਧਰਤਾ ਵਾ?
ਆਹੋ।
ਵੇ ਕੱਲ ਅਜੇ ਨਿੱਕੀ ਜਿਹੀ ਤੇ ਅੱਜ ਵਿਆਹ ਧਰਤਾ, ਬੜੀ ਝੱਟ ਮਾਰੀ ਮਰ ਚ।
ਆਹੋ, ਰਿਸ਼ਤਾ ਵਧੀਆ।
ਵਿਆਹ ਤੇ ਵਿਆਹ ਦਾ ਡੱਬਾ ਵਾ?
ਹਾਂ।
ਵੇ ਤੇ ਬ੍ਰੈਡ ਵਾ।
ਨਹੀਂ ਨਹੀਂ, ਵਿਆਹ ਦਾ ਡੱਬਾ, ਕੇਕ ਆ, ਡਰਾਈ ਕੇਕ।
ਕੇਕ? ਵੇ ਉਹਦਾ ਵਿਆਹ ਵਾ ਕਿ ਹੈਪੀ ਬਰਥਡੇ ਆ ਕਿ ਜਿਹੜਾ ਤੂੰ ਦੇ ਗਿਆ ਵਾ?
ਨਹੀਂ ਨਹੀਂ, ਅੱਜ ਕੱਲ੍ਹ ਤੇ ਆਹੀ ਚੱਲਦਾ, ਲੋਕੀ ਤੇ ਪੰਜੀਰੀਆਂ ਵੀ ਦਿੰਦੇ ਆ, ਕਿਹੜੇ ਜ਼ਮਾਨੇ 'ਚ ਫਿਰਦੀ ਆਂ?
ਵੇ ਪੰਜੀਰੀ, ਵੇ ਵਿਆਹਾਂ ਦੇ ਉੱਤੇ ਸੱਦਣ ਲੱਗਿਆ ਕੌਣ ਪੰਜੀਰੀ ਦਿੰਦਾ? ਵੇ ਕਿਸੇ ਹੋਰ ਨੂੰ ਨਾ ਕਹਿ ਦੀਂ, ਪੰਜੀਰੀ ਤੇ ਉਦੋਂ ਦਈਦੀ ਜਦੋਂ ਨਿਆਣਾ ਹੋਇਆ ਹੋਵੇ ਤੇ ਧੀ ਧਿਆਣੀ ਸ਼ੀਲੇ ਚ ਹੋਵੇ ਤੇ ਪੰਜੀਰੀ ਦੇ ਕੇ ਆਈਦੀ ਆ।
ਚੱਲ ਹੁਣ ਜੋ ਵੀ ਅੱਜ ਕੱਲ੍ਹ ਆਹੀ ਚੱਲਦਾ, ਜੋ ਵੀ ਆ ਸਭ ਸਵੀਕਾਰ ਕਰ, ਸਿਰ ਮੱਥੇ ਰੱਖ, ਤੂੰ ਹੁਣ ਆਈਂ।
ਵਿਆਹਾਂ 'ਚ ਥੋੜ੍ਹੀ ਪੰਜੀਰੀ। ਤੂੰ ਵੈਸੇ ਮੈਨੂੰ ਹਮੇਸ਼ਾ ਪਿੱਛੇ ਹੀ ਪਾਇਆ ਵਾ।
ਨਹੀਂ ਨਹੀਂ, ਤੂੰ ਮੇਰੀ ਤੂੰ ਮੇਰੀ ਵੱਡੀ ਭੈਣ ਆ, ਤੇਰੇ ਨਾਲ ਬਚਪਨ ਤੋਂ ਪਿਆਰ।
ਨਿੱਕੀ ਨਾਲ ਤੇਰਾ ਜ਼ਿਆਦਾ ਵਾ। ਹਾਂ, ਬਚਪਨ ਆ ਬਥੇਰਾ ਡੱਬਾ ਦੇ ਗਿਆ ਤੂੰ, ਹੈਂ?
ਤੂੰ ਆਈ। ਨਹੀਂ, ਵਧੀਆ।
ਹਾਏ, ਕੀ ਖਾਣਾ ਕਿੱਦਾਂ ਵਾ ਇਹਨੂੰ?
ਇਹਨੂੰ ਖੋਲ ਕੇ।
ਚਾਹ ਨਾ?
ਹਾਂ।
ਦੱਸ। ਵੇ ਹੀਰੇ, ਵੇ ਸਮੋਸੇ ਲਿਆ ਮਾਮੇ ਵਾਸਤੇ, ਜਿਹੜੇ ਉੱਥੋਂ ਤੇ 10 ਦੇ 6 ਸਮੋਸੇ ਦਿੰਦੇ ਆ।
10 ਦੇ 6? ਸਮੋਸੇ ਆ ਜਾਂ ਸਮੋਸੀਆਂ?
ਸਮੋਸੀਆਂ ਨਹੀਂ ਆ, ਸਮੋਸੇ ਵਾ। ਖਾ ਕੇ ਤੇ ਵੇਖ।
ਟੱਟੀਆਂ ਨਾ ਲਵਾ ਦੀਂ ਭੈਣੇ ਹੁਣ, ਛੇ ਖਵਾ ਕੇ।
ਨਹੀਂ ਲੱਗਦੀਆਂ, ਵਧੀਆ ਸਮੋਸੇ ਵਾ ਕੁਆਲਿਟੀ ਦੇ।
ਚੱਲ ਤੂੰ ਹੁਣ ਆ ਫੜ, ਭੈਣਾਂ ਕੋਲੋਂ ਨਹੀਂ ਕੁਛ ਖਾਈਦਾ, ਆ ਜੀ।
ਦੱਸ।
ਚੱਲ।
ਤੇ ਛੇ ਸੁਣ ਕੇ ਭੱਜ ਚੱਲਿਆ ਵਾ, ਵਧੀਆ ਸਮੋਸੇ ਵਾ, ਖਾ ਜਾ। ਦੱਸ। ਆ ਤੇ ਜਾਪਦਾ ਆਪੇ ਗੁੜ ਗੁੜ ਘੋਲ ਕੇ ਤੇ ਕੜਾਹੀ 'ਚ ਦੇ ਗਿਆ, ਗੜੋ ਗਲਾਵਾ ਲਾ ਗਿਆ।